ਆਰਤੀ ਦਾ ਵਿਆਹ ਅਜੇ 1 ਸਾਲ 2 ਇੱਕ ਮਹੀਨੇ ਹੋਏ ਹੈ। ਉਸ ਲੜਕੀ ਦੀ ਮੌਤ ਸ਼ੱਕੀ ਹਾਲਾਤਾਂ ਦੇ ਵਿੱਚ ਸਹੁਰੇ ਪਰਿਵਾਰ ਦੇ ਘਰ ਹੋਈ ਹੈ। ਇਹ ਜਿਹੜੇ ਦੇਖੋ ਪਰਿਵਾਰ ਹੈ, ਪੀੜਤ ਪਰਿਵਾਰ, ਆਰਤੀ ਕਾ ਪੀੜਤ ਪਰਿਵਾਰ ਹੈ, ਜੋ ਇਨਸਾਫ ਦੀ ਮੰਗ ਕਰ ਰਿਹਾ ਹੈ ਪੁਲਿਸ ਪ੍ਰਸ਼ਾਸਨ ਤੋਂ। ਇਹਨਾਂ ਦਾ ਇਹੀ ਕਹਿਣਾ ਵੀ ਸਾਡੀ ਧੀ ਨੂੰ ਇਹਨਾਂ ਨੇ ਮਾਰਿਆ ਔਰ ਇਸ ਦੇ ਜਿਹੜਾ ਪਤੀ ਥਾ, ਇਹ ਆਰੋਪ ਲਾਇਆ, ਇਹਨਾਂ ਵੱਲੋਂ ਆਰੋਪ ਲਾਏ ਜਾ ਰਹੇ ਹੈ, ਲੜਕੀ ਕੇ ਪਰਿਵਾਰ ਦੇ ਮੈਂਬਰਾਂ ਵੱਲੋਂ ਆਰੋਪ ਹੈ ਵੀ ਉਸਕੇ ਕਿਸੇ ਨਾਲ ਰਿਲੇਸ਼ਨ ਥੇ, ਉਸ ਤੋਂ ਹੀ ਤੰਗ ਆ ਕੇ ਕਲੇਸ਼ ਹੋਇਆ ਔਰ ਉਸ ਦੇ ਕਰਕੇ ਹੀ ਇਸ ਲੜਕੀ ਕੀ ਮੌਤ ਹੋਈ ਹੈ। ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ ਲੋਕਾਂ ਨੂੰ। ਔਰ ਜਿਹੜੇ ਕਥਿਤ ਇੱਕ ਔਰਤ ਦੱਸੀ ਜਾ ਰਹੀ, ਲੜਕੀ ਦੱਸੀ ਜਾ ਰਹੀ ਹੈ, ਕੌਣ ਹੈ ਉਹ ਵੀ ਇਹਨਾਂ ਦਾ ਕਹੇ ਮੁਤਾਬਿਕ ਉਸ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਔਰ ਇਸ ਮਾਮਲੇ ਵਿੱਚ ਪਾਤੜਾਂ ਪੁਲਿਸ ਵੱਲੋਂ ਜਿਹੜੀ ਲੜਕੀ ਆਰਤੀ, ਉਹਦੀ ਮਾਂ ਪ੍ਰਕਾਸ਼ੋ ਕੌਰ ਦੇ ਸ਼ਿਕਾਇਤ ਦਰਜ ਕਰਨ ਦੇ ਬਾਅਦ ਉਸਕੇ ਸਹੁਰੇ ਦੇ ਸੱਸ ਤੇ ਔਰ ਪਤੀ ਔਰ ਦੇਵਰ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ। ਇਸ ਦੇ ਵਿੱਚ ਹੁਣ ਪੁਲਿਸ ਮ੍ਰਿਤਕ ਦੀ ਡੈੱਡ ਬੋਡੀ ਦਾ ਪੋਸਟਮਾਰਟਮ ਸਮਾਣਾ ਕੇ ਸਰਕਾਰੀ ਹਸਪੀਟਲ 'ਚ ਕਰਾ ਰਹੀ ਹੈ। ਪੋਸਟਮਾਰਟਮ ਰਿਪੋਰਟ ਆਉਣ ਕੇ ਬਾਅਦ ਅਗਲੀ ਕਾਰਵਾਈ ਕਰਨੀ ਹੈ, ਲੇਕਿਨ ਅਜੇ ਕਥਿਤ ਆਰੋਪੀ ਜਿਹੜੇ ਹੈ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਵੀ ਕਰਨਾ ਹੈ ਔਰ ਇਸ ਮਾਮਲੇ ਦੀ ਜਾਂਚ ਸ਼ੁਰੂ ਹੋਣੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਸਾਡੀ ਲੜਕੀ ਦੇ ਨਾਲ ਇਹਨਾਂ ਨੇ ਜੋ ਬਦਸਲੂਕੀ, ਜਿਸ ਤਰ੍ਹਾਂ ਉਸਕੀ ਮਾਰਕੁੱਟ ਕੀਤੀ, ਜਿਸ ਤਰ੍ਹਾਂ ਉਸਕੀ ਜਾਨ ਲਈ, ਇਸ ਦੇ ਲਈ ਸਾਨੂੰ ਇਨਸਾਫ ਮੰਗਦੇ ਹਾਂ। ਹੁਣ ਇਸ ਸਮੇਂ ਦੱਸੇਗਾ ਪੁਲਿਸ ਕਦੋਂ ਗ੍ਰਿਫਤਾਰ ਕਰਦੀ ਹੈ। ਫਿਲਹਾਲ ਜਿਹੜੀ ਮ੍ਰਿਤਕ ਲੜਕੀ ਆਰਤੀ ਹੈ, ਉਸਕਾ ਪੋਸਟਮਾਰਟਮ ਸਮਾਣਾ ਕੇ ਸਰਕਾਰੀ ਹਸਪੀਟਲ ਵਿੱਚ ਪਾਤੜਾਂ ਪੁਲਿਸ ਵੱਲੋਂ ਕਰਵਾਇਆ ਜਾ ਰਿਹਾ ਹੈ। ਵਾਰਸਾਂ ਨੂੰ ਡੈੱਡ ਬੋਡੀ ਸੌਂਪੀ ਜਾਵੇਗੀ।
ਪ੍ਰਕਾਸ਼ੀ ਕੌਰ।
ਧੀ ਹੈ?
ਹਾਂਜੀ, ਇੱਕ ਸਵਾ ਸਾਲ ਹੋ ਗਿਆ।
ਸਵਾ ਸਾਲ ਕਿਸ ਤਰ੍ਹਾਂ?
6 ਮਹੀਨੇ ਵਧੀਆ ਠੀਕ ਰਹੇ ਨੇ।
ਅੱਛਾ ਜੀ।
ਉਸ ਤੋਂ ਬਾਅਦ ਕਲੇਸ਼ ਰਹਿਣ ਲੱਗ ਗਿਆ। ਹਾਂ, ਬਾਹਰ ਸੰਬੰਧ ਸੀਗੇ ਮੁੰਡੇ ਦੇ।
ਹੈਂ? ਅੱਛਾ।
ਹਾਂਜੀ, ਉਹਦੇ ਕਰਕੇ ਕਲੇਸ਼ ਪੈਣ ਲੱਗ ਗਿਆ ਘਰੇ। ਦੋ ਤਿੰਨ ਵਾਰ ਮਾਰ ਕੁੱਟ ਵੀ ਕਰੀ ਆ ਹੋਰ ਹੋਰ ਲੜਕੀ ਨਾਲ, ਉਸ ਕਰਕੇ ਝਗੜਾ ਹੋਇਆ।
ਤੁਹਾਡੇ ਕਹੇ ਮੁਤਾਬਿਕ ਕਿਸੇ ਕੱਲ 2-3 ਦਿਨ।
ਹਾਂ, ਗਲਾ ਘੁੱਟ ਕੇ ਮਾਰਿਆ। ਅਸੀਂ ਦੇਖੇ ਲਾਸ਼ਾਂ ਪਈਆਂ ਨੇ ਇੱਥੇ। ਵੀ ਸਾਨੂੰ ਦੱਸਿਆ ਵੀ ਡੈਥ ਹੋ ਗਈ, ਆ ਜਾਓ। ਝੂਠ ਬੋਲਿਆ ਸਾਡੇ ਅੱਗੇ ਵੀ ਅਟੈਕ ਹੋ ਗਿਆ।
ਅੱਛਾ ਜੀ।
ਤੇ ਗਲ ਤੇ ਸੀ ਗਲਾ ਘੁੱਟ ਕੇ ਜਿੱਦਾਂ ਮਾਰਿਆ ਹੁੰਦਾ।
ਹੈਂ?
ਹਾਂਜੀ, ਸਾਰਾ ਪਰਿਵਾਰ ਹੈ ਜੀ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸੀ ਘਰ 'ਚ ਵੀ ਕਲੇਸ਼ ਪੈ ਰਿਹਾ, ਦੱਸਣਾ ਸੀਗਾ ਸਾਨੂੰ, ਦੱਸਿਆ ਨਹੀਂ ਹੈਗਾ ਉਹਨਾਂ ਨੇ ਜੀ, ਪਰਦਾ ਰੱਖਿਆ।
ਦਿਖਾਏ ਨਾ।
ਬੱਚਾ ਵੀ ਤਾਂ ਆ ਗਿਆ, 4 ਮਹੀਨੇ ਦਾ ਬੱਚਾ ਵੀ ਕਹੀਂ ਮੰਮੀ।
ਬੱਚਾ ਵੀ ਹੋਣ ਵਾਲਾ ਸੀ। ਹਾਂਜੀ।
ਰੇਸ਼ਮਾ।
ਤੁਹਾਡੀ ਭਤੀਜੀ ਸੀ ਉੱਥੇ ਸੁਭਾਸ਼ ਨਗਰ ਸਤਰਾਣੇ ਵੀ ਆਈ ਹੈ ਲੜਕੀ?
ਭਤੀਜੀ ਲੱਗਦੀ ਹੈ ਜੀ। ਹਾਂਜੀ, ਇਹਨੂੰ ਹੋ ਗਏ ਸਵਾ ਸਾਲ ਹੋ ਗਿਆ।
ਸਵਾ ਸਾਲ।
ਸਾਨੂੰ ਤਾਂ ਕੋਈ ਪਤਾ ਨਹੀਂ ਲੱਗਿਆ ਜੀ, ਨਾ ਤਾਂ ਕੁੜੀ ਨੇ ਕੁਛ ਕਿਹਾ। ਜਦੋਂ ਅਸੀਂ ਨੇ ਜਾ ਕੇ ਦੇਖਿਆ, ਪਹਿਲਾਂ ਤਾਂ ਸਾਨੂੰ ਕਹਿੰਦੇ ਰਹੇ ਟਿਊਬ ਫਟ ਗਈ। ਅਸੀਂ ਨੇ ਕਿਹਾ ਵੀ ਚਲੋ ਫਟ ਗਈ ਹੋਣੀ ਆ ਬੱਚੇ ਵਾਲੀ, ਚਲੋ ਜਾਂਦੇ ਆ ਦੇਖਦੇ ਆ। ਉਸ ਤੋਂ ਬਾਅਦ ਇਹਨਾਂ ਨੇ ਜਦੋਂ ਅਸੀਂ ਉੱਥੇ ਪਹੁੰਚੇ ਆ, ਦੋਨੇ ਭੈਣਾਂ ਪਹੁੰਚੇ ਆ ਉੱਥੇ, ਸਾਨੂੰ ਕਹਿੰਦੇ ਅਟੈਕ ਹੋ ਗਿਆ। ਜਦੋਂ ਅਸੀਂ ਨੇ ਜਾ ਕੇ ਦੇਖਿਆ ਵੀ ਗਲਾ ਘੁੱਟਿਆ ਹੋਇਆ ਸੀ, ਮੂੰਹ ਮਾਂ ਪਾਟਿਆ ਹੋਇਆ ਸੀ ਐਨ ਸਮਾਰ ਕੇ।
ਹਾਂ, ਦੇਖਿਆ ਦੇਖਿਆ, ਫੋਟੋ ਮੈਂ ਵੀ ਦੇਖੀ।
ਉਹ ਕੁੜੀ ਨਾਲ ਸੰਬੰਧ ਸੀ। ਗਲਾ ਘੁੱਟਣ ਵਾਲਾ ਦਾ, ਮੇਰੀ ਗੱਲ ਸੁਣੋ, ਉਹ ਹੈ ਉਹਦਾ ਹਸਬੈਂਡ ਹੈ, ਉਹਦੇ ਪੇਕੇ ਨੇ।
ਤੇ ਉਹ ਕੁੜੀ ਆ ਜਿਹਦੇ ਨਾਲ ਨਜਾਇਜ਼ ਸੰਬੰਧ ਸੀ ਉਹਦੇ, ਜਿਸ ਕਾਰਨ ਮਰੀ ਹੋਈ ਆ। ਕਿਉਂ ਨਹੀਂ ਹੈਗਾ ਉਹਦਾ ਨਾਮ ਸਾਨੂੰ ਨਹੀਂ ਪਤਾ।
ਉਸਦਾ ਨਾਮ ਨਹੀਂ, ਉਹ ਆਪੇ ਦੱਸਣਗੇ।
ਉਹਦੀਆਂ ਫੋਟੋਆਂ ਸਾਡੇ ਲਵੇ ਹੈਗੀਆਂ, ਅਸੀਂ ਉਹਦੀਆਂ ਫੋਟੋਆਂ ਅਸੀਂ ਕਰੀ ਹੋਈ ਆ ਸ਼ਿਕਾਇਤ ਵੀ ਉਹਦੀ ਕਰੀ ਹੋਈ ਆ।
ਉਹਦੀ ਠੀਕ ਹੈ, ਠੀਕ
ਪੁਲਿਸ ਨੇ ਕਿਹਾ ਸਾਨੂੰ ਐਕਸ਼ਨ ਲਊਗੀ, ਜੇ ਨਾ ਐਕਸ਼ਨ ਲਊਗੀ ਅਸੀਂ ਤਾਂ ਸਭ ਕੁਝ ਕਰਾਂਗੇ ਜੀ, ਜੋ ਸਾਡੇ ਤੋਂ ਹੋਇਆ।
ਠੀਕ ਹੈ।
ਚਮਨ ਲਾਲ ਹੈ ਜੀ, ਚਾਚਾ ਜੀ ਮਤਲਬ।
ਹਾਂ ਚਾਚਾ।
ਸਰ ਜੀ, ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ, ਠੀਕ ਹੈ। ਉਹ ਵਿਚਾਰੀ ਹੈਂਡੀਕੈਪਟ, ਉਹਦਾ ਘਰ ਵਾਲਾ ਹੁਣ ਮਰਿਆ, 3 ਮਹੀਨੇ ਹੋਏ ਨੇ। ਤਿੰਨ ਕੁੜੀਆਂ ਹੈ, ਇਹ ਦੋ ਕੁੜੀਆਂ ਵਿਆਹੇ ਹੋਏ ਨੇ, ਸਾਲ ਹੀ ਹੋਇਆ ਹਲੇ।
ਤਿੰਨ ਗੁੜੀਆਂ ਸੀ, ਇੱਕ ਲੜਕਾ ਜੀ।
ਮੁੰਡਾ ਛੋਟਾ ਹੀ ਹੈ।
ਹਾਂਜੀ, ਛੋਟ
ਮੁੰਡਾ ਛੋਟਾ ਜੀ, 12-13 ਸਾਲ ਦਾ ਹੈ, ਠੀਕ ਹੈ। ਰਿਲੇਸ਼ਨਸ਼ਿਪ ਦੇ ਚੱਕਰ 'ਚ ਇਹਨਾਂ ਨੇ ਮਾਰਿਆ। ਸਾਡੇ ਕਿਸੇ ਨਾਲ ਸੰਬੰਧ ਸੀ, ਸਾਡੇ ਕੋਲ ਫੋਟੋਆਂ ਭੇਜੀਆਂ ਨੇ।
ਗਲਤ ਸਰਬੰਧ ਸੀ।
ਜਦੋਂ ਕੁੜੀ ਨੇ ਫੋਟੋਆਂ ਭੇਜੀਆਂ ਨੇ, ਉਹਦੇ ਬਾਅਦ 'ਚ ਇਹਨੇ ਆਪਣਾ ਮੋਬਾਈਲ ਬੰਦ ਕਰ ਲਿਆ। ਉਹਦੇ ਬਾਅਦ 'ਚ ਸਾਡੀ ਗੱਲ ਨਹੀਂ ਹੋਈ। ਸਾਨੂੰ 2 ਵਜੇ ਫੋਨ ਕਰਿਆ ਇਹਨਾਂ ਨੂੰ ਵੀ ਤੁਹਾਡੀ ਕੁੜੀ ਮਰ ਗਈ, ਵੀ ਅਸੀਂ ਬੱਚੇ ਦਾ ਸਾਨੂੰ ਦੱਸਿਆ। ਅਸੀਂ ਆਹ ਚੱਕਰ 'ਚ ਆ ਗਏ, ਸਾਨੂੰ ਕੋਈ ਦੱਸਿਆ ਨਹੀਂ ਹੈਗਾ ਇਹਨਾਂ ਨੇ, ਸਾਨੂੰ ਬਹਾਨੇ ਨਾਲ ਬੁਲਾ ਲਿਆ।
ਬੱਚਾ।
ਚੌਥਾ ਚੌਥਾ
ਚੌਥਾ ਪਤਾ ਨਹੀਂ ਪੰਜਵਾਂ ਮਹੀਨਾ ਜੀ, ਠੀਕ ਹੈ ਜੀ।
ਅੱਛਾ,
ਬਾਕੀ ਸਾਨੂੰ ਇਸ ਤੋਂ ਅੱਗੇ ਕੋਈ ਗੱਲ ਨਹੀਂ ਦੱਸਿਆ। ਸਾਨੂੰ ਤਾਂ ਇਹਨਾਂ ਨੇ ਭੈਣ ਨੇ ਦੱਸਿਆ, ਸਾਡੀ ਭੈਣ ਵੀ।
ਅਜੇ ਕਿਸੇ ਨੂੰ ਫੜਿਆ?
ਕਿਸੇ ਦੀ ਨਹੀਂ ਕਰ ਰਹੇ ਸਰ। ਸਾਨੂੰ 3 ਦਿਨ ਹੋ ਗਏ, 3 ਦਿਨ ਹੋ ਗਏ ਥਾਣੇ 'ਚ ਭੁੱਖੇ ਭਾਣੇ ਵਿਲਕ ਕੇ ਵਗ ਜਾਂਦੇ ਆ।
ਕਿਸੇ ਦੀ ਨਹੀਂ ਕਰ ਰਹੇ ਜੀ, ਸਾਡੀ ਇਹੀ ਅਪੀਲ ਹੈ ਵੀ ਤੁਸੀਂ ਕਰੋ।
ਇੰਸਪੈਕਟਰ ਕਹਿੰਦੇ ਨੇ ਪਹਿਲਾਂ ਤੁਸੀਂ ਪਰਚਾ ਨਾ ਕਰਾਓ, ਪੋਸਟਮੈਂਟ ਕਰਾਓ, ਆਹ ਕਰਾਓ, ਉਹ ਕਰਾਓ। ਸਾਨੂੰ 3 ਦਿਨ ਹੋ ਗਏ ਰੋ ਰਹੇ ਨੇ।
3 ਦਿਨ ਰਾਤ ਹੋਇਆ ਸੀ, ਸਵੇਰੇ ਹੋਇਆ?
3 ਦਿਨਾਂ ਬਾਅਦ ਅੱਜ ਹੋਇਆ। ਰਾਤ ਕਰਿਆ ਇਹਨਾਂ ਨੇ, ਸਾਨੂੰ ਕੁਝ ਨਹੀਂ ਦੱਸਿਆ।
ਰਾਤ।
ਕਹਿੰਦੇ ਸਵੇਰੇ ਆ ਜਾਓ। ਸਵੇਰੇ 10 ਵਜੇ ਦੇ ਬੈਠੇ, ਮੈਂ ਕਿਹਾ 3 ਵਜੇ ਤੱਕ, ਕਹਿੰਦੇ ਹਰਾਸਮੈਂਟ ਕਰਿਆ ਇਹਨਾਂ ਨੂੰ। 4 ਦਿਨ ਹੋ ਗਏ ਜੀ, ਅੱਜ 3-4 ਦਿਨ ਹੋ ਗਏ, ਠੀਕ ਹੈ। ਅਸੀਂ ਹੈਗੇ ਆ ਰਿਸ਼ਤੇਦਾਰ, ਭੈਣ ਭਾਈ, ਇਹਦੇ ਨਾਲ ਬਰੋਬਰ ਖੜੇ ਆ। ਇਹ ਗਰੀਬਣੀ ਨਾਲ ਤਾਂ ਧੱਕਾ ਨਾ ਕਰਨ ਜੀ ਇਹ।
ਕੀ ਮਾਂ ਦੇ ਬਿਆਨ ਦੇ ਉੱਪਰ ਮੁਕੱਦਮਾ ਨੰਬਰ 68 ਦਰਜ ਹੋਇਆ ਹੈ।
क्या नाम है? क्या नाम है उसका?
ਲੜਕੀ ਕੀ ਮਾਂ का नाम है प्रकाशी कौर, पत्नी प्रकाश राम।
हाँ, लड़की आरती है इसकी?
लड़की का नाम है आरती।
किसके ब्याही थी?
ये गगनदीप।
ਗਗਨਦੀਪ ਪੈਂਦ।
ਸੁਭਾਸ਼ ਨਗਰ ਸਤਰਾਣਾ।
ਸੁਭਾਸ਼। ਤੇ ਕੀ ਹੁਣ ਮਾਮਲਾ ਹੋਇਆ ਦਰਜ, ਮਤਲਬ ਕਿਸ ਕਿਸ ਦੇ ਖਿਲਾਫ?
ਇਹਨਾਂ ਨੇ ਆਪਣੇ ਬਿਆਨ ਵਿੱਚ ਇਹ ਲਿਖਾਇਆ ਹੈ ਵੀ ਸਾਡੀ ਲੜਕੀ ਨੂੰ ਤਸੀਹੇ ਦੇ ਕੇ ਮਾਰਿਆ। ਉਸ ਦੇ ਆਧਾਰ ਤੇ 103 35 ਬੀਐਨਐਸ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ। ਤੇ ਚਾਰ ਬੰਦਿਆਂ ਦੀ।
ਕਿੰਨੇ ਬੰਦੇ ਕੇ ਖਿਲਾਫ ਹੋਇਆ ਹੈ? ਕੌਣ ਕੌਣ ਹੈ ਉਸਮੇਂ?
ਇੱਕ ਇਹਨਾਂ ਦਾ ਜਵਾਈ ਹੈ ਜੀ, ਇੱਕ ਕੁੜਮ ਹੈ, ਕੁੜਮਣੀ ਹੈ, ਇੱਕ ਲੜਕੀ ਦਾ ਦਿਓਰ ਹੈ।
लड़की का देवर है। अभी गिरफ्तारी किसी की?
अभी गिरफ्तारी नहीं, अभी तो पोस्टमार्टम करा के पोस्टमार्टम करा के अगली कार्रवाई होगी।
अगली कार्रवाई पोस्टमार्टम।
अभी गिरफ्तारी नहीं, अभी तो पोस्टमार्टम करा के पोस्टमार्टम करा के अगली कार्रवाई होगी।
अगली कार्रवाई पोस्टमार्टम।
ਮੇਰਾ ਨਾਮ ਮਦਨ ਲਾਲ ਹੈ ਜੀ।
हाँ, ये लड़की आरती क्या लगता है ਤੁਸੀਂ?
ਆਰਤੀ ਮੇਰੀ ਭਤੀਜੀ ਲੱਗਦੀ ਹੈ ਜੀ।
ਭਤੀਜੀ।
ਵਿਆਹ ਹੋਏ ਨੂੰ ਸਵਾ ਸਾਲ ਹੋਇਆ ਜੀ ਇਹਨਾਂ ਦੇ। ਤੇ ਇਹਨਾਂ ਦੀ ਬਾਕੀ ਇਹਨਾਂ ਦੀ ਮਾਤਾ ਦੇ ਬਿਆਨ ਨੇ ਜੋ ਜੀ, ਆਪਾਂ ਨੂੰ ਤਾਂ ਹਜੇ ਮੈਨੂੰ ਤਾਂ ਪਤਾ ਨਹੀਂ ਨਾ ਇਹਨਾਂ ਬਿਆਨ ਦਾ, ਤੇ ਬਾਕੀ ਤੁਹਾਡੇ ਸਾਹਮਣੇ ਹੀ ਹੈ ਜੀ, ਜਿਵੇਂ ਅਫਸਰ ਸਾਹਿਬਾਨ ਕਹਿ ਰਹੇ ਨੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.